ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨੀ ਦੋ ਨੌਜਵਾਨਾਂ ਵੱਲੋਂ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਮਹਿਲਾ ਸੀ ਜੋ ਆਪਣੇ ਘਰ ਨੂੰ ਜਾ ਰਹੀ ਸੀ, ਤਾਂ ਰਸਤੇ ਦੇ ਵਿੱਚ ਐਕਟਿਵਾ ਤੇ ਸਵਾਰ ਹੋ ਕੇ ਦੋ ਨੌਜਵਾਨ ਆਉਂਦੇ ਨੇ ਔਰ ਉਸ ਨੂੰ ਰਾਹ ਦੇ ਵਿੱਚ ਘੇਰ ਕੇ ਉਸ ਦੀਆਂ ਵਾਲੀਆਂ ਜੋ ਨੇ ਉਹ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਹੁਣ ਪੁਲਿਸ ਦੀ ਗ੍ਰਿਫਤ 'ਚ ਖੜਾ ਹੈ ਨੌਜਵਾਨ ਉਹੀ ਹੈ ਜੋ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਗਿਆ ਸੀ ਔਰ ਜੋ ਮਹਿਲਾ ਸੀ ਸੜਕ ਦੇ ਉੱਤੇ ਜਾ ਰਹੀ ਸੀ, ਉਸ ਨੂੰ ਰੋਕ ਕੇ ਉਸ ਦੀਆਂ ਕੰਨਾਂ ਦੀਆਂ ਵਾਲੀਆਂ ਜੋ ਸੀ ਉਸ ਨੂੰ ਖੋਲ ਕੇ ਉੱਥੋਂ ਫਰਾਰ ਹੋ ਗਿਆ ਸੀ। ਔਰ ਉਸ ਦੇ ਨਾਲ ਹੀ ਇਸ ਦਾ ਇੱਕ ਸਾਥੀ ਵੀ ਸੀ ਜੋ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਔਰ ਪੁਲਿਸ ਵੱਲੋਂ ਲਗਾਤਾਰ ਉਸ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਜੋ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਸੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੀਸੀਟੀਵੀ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਰਾਹ 'ਚ ਜਾਂਦੀ ਔਰਤ ਨੂੰ ਰੋਕ ਕੇ ਉਸ ਦੀਆਂ ਕੰਨਾਂ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਦੱਸ ਦਈਏ ਨੌਜਵਾਨ ਦੇ ਉੱਤੇ ਪੁਲਿਸ ਨੇ ਦੱਸਿਆ ਕਿ ਪਹਿਲਾਂ ਵੀ ਨੌ ਪਰਚੇ ਨੇ ਔਰ ਇਹ ਸ਼ਖਸ ਲਗਾਤਾਰ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਔਰ ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਤੇ ਰਾਹਗੀਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਸੀ। ਤਾਂ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਇਹ ਸ਼ਖਸ ਪਹਿਲਾਂ ਸੁਨਿਆਰੇ ਦਾ ਕੰਮ ਕਰਦਾ ਸੀ, ਤਾਂ ਹੁਣ ਰਾਹਗੀਰਾਂ ਕੋਲੋਂ ਲੁੱਟ ਖੋਹ ਕਰਨ ਦਾ ਕੰਮ ਇਸਨੇ ਸ਼ੁਰੂ ਕਰ ਲਿਆ ਸੀ। ਤਾਂ ਹੁਣ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਰਾਹਗੀਰਾਂ ਨੂੰ ਇਹ ਆਪਣਾ ਨਿਸ਼ਾਨਾ ਬਣਾਉਂਦਾ ਸੀ, ਉਹਨਾਂ ਪਾਸੋਂ ਲੁੱਟ ਖੋਹ ਕਰਦਾ ਸੀ। ਤਾਂ ਹੁਣ ਇਹ ਨੌਜਵਾਨ ਪੁਲਿਸ ਦੀ ਗ੍ਰਿਫਤ ਹੈ। ਤਾਂ ਪੁਲਿਸ ਵੱਲੋਂ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਮੁੰਡੇ ਨੂੰ ਅਰੈਸਟ ਕੀਤਾ ਜਿਹਦਾ ਨਾਮ ਹੈ ਨਿੱਕੂ ਤੇ ਦੂਸਰਾ ਉਹਦਾ ਜਿਹੜਾ ਸਾਥੀ ਹੈ ਰੂਬਲ, ਉਹ ਹਾਲੇ ਫਰਾਰ ਹੈ। ਇਹਨਾਂ ਨੇ ਇੱਕ ਤੇ ਦੋ ਦੀ ਦਰਮਿਆਨੀ ਰਾਤ ਨੂੰ ਇੱਕ ਲੇਡੀ ਮਨਜੀਤ ਕੌਰ, ਜਿਹੜੀ ਆਪਣੇ ਘਰ ਵੱਲ ਜਾ ਰਹੀ ਸੀ ਰਾਤੀ, ਉਹਦੇ ਉਹ ਪੈਦਲ ਜਾ ਰਹੀ ਸੀ। ਇਹ ਦੋਨੋਂ ਮੁੰਡੇ ਐਕਟਿਵਾ ਸਕੂਟਰ ਤੇ ਆਏ ਤੇ ਅ, ਮਨਜੀਤ ਕੌਰ ਦੀ ਵਾਲੀਆਂ ਸਨੈਚ ਕੀਤੀਆਂ ਤੇ ਜਿਵੇਂ ਹੀ ਸਨੈਚ ਕੀਤੀਆਂ, ਆਪਣਾ ਮਨਜੀਤ ਕੌਰ ਨੇ ਥਾਣੇ ਇਤਲਾਹ ਦਿੱਤੀ ਤੇ ਪੁਲਿਸ ਨੇ ਨਾਲ ਦੇ ਨਾਲ ਹੀ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਰਜਿਸਟਰ ਕੀਤੇ ਕਰਕੇ ਤੇ ਅ, ਪੁਲਿਸ ਨੇ ਭਾਲਣਾ ਸ਼ੁਰੂ ਕੀਤਾ ਕਿ ਕਿਹੜੇ ਮੁੰਡਿਆਂ ਨੇ ਕੀਤੀ ਹੈ। ਅਸੀਂ ਕੈਮਰਾਜ਼ ਦੀ ਹੈਲਪ ਲਿੱਤੀ, ਨਾਲ ਹਿਊਮਨ ਇੰਟ ਦੀ ਹੈਲਪ ਲਿੱਤੀ ਤੇ ਸਾਨੂੰ ਪਤਾ ਚੱਲਿਆ ਕਿ ਇਹ ਜਿਹੜਾ ਇੰਦਰਜੀਤ ਸਿੰਘ ਅ, ਕਵਲਜੀਤ ਸਿੰਘ ਅਲਾਇਸ ਨਿੱਕੂ ਜਿਹੜਾ ਹੈਗਾ ਮੁੰਡਾ, ਇਹਨੇ ਅ, ਕੀਤੀ ਹੈ ਜੀ ਸਨੈਚਿੰਗ। ਨਾਲ ਇਹਦੇ ਨਾਲ ਮੁੰਡਾ ਰੂਬਲ ਹੈਗਾ ਤੇ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਅਰੈਸਟ ਕਰ ਲਿਆ ਤੇ ਅਰੈਸਟ ਕਰਕੇ ਸਾਨੂੰ ਪਤਾ ਚੱਲਿਆ ਕਿ ਇਹਦੇ ਤੇ ਪਹਿਲਾਂ ਤੋਂ ਹੀ ਨੌ ਮੁਕੱਦਮੇ ਦਰਜ ਹੈਗੇ ਆ ਆਪਣਾ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਿੱਚ ਵੱਖ-ਵੱਖ ਥਾਣਿਆਂ ਦੇ। ਤੇ ਹੁਣ ਅਸੀਂ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ ਅੱਜ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਅ, ਹੁਣ ਅਸੀਂ ਇਹਦੀ ਹੋਰ ਵੀ ਪੁੱਛਗਿੱਛ ਕਰਾਂਗੇ। ਤੇ ਸਾਨੂੰ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਪਤਾ ਚੱਲੀ ਹੈ ਕਿ ਜਿਹੜੀ ਇਹ ਵਾਲੀਆਂ ਸਨੈਚ ਕਰਦੇ, ਸ- ਸੋਨੇ ਦੇ ਕੰਗਨ ਸਨੈਚ ਕਰਦਾ ਸੀਗਾ, ਇਹ ਬੇਸਿਕਲੀ ਉਹਨਾਂ ਦਾ ਸੋਨਾ ਪਿਘਲਾ ਕੇ ਉਹ ਸੁਨਿਆਰਿਆਂ ਨੂੰ ਦਿੰਦਾ ਸੀਗਾ ਤੇ ਸੁਨਿਆਰਿਆਂ ਨੂੰ ਦੇ ਕੇ ਤੇ ਉਹਦੇ ਬਦਲੇ ਪੈਸੇ ਲੈਂਦਾ ਸੀ। ਤੇ ਇਹ ਪਹਿਲਾਂ, ਹੁਣ ਤਾਂ ਵਿਹਲਾ ਹੀ ਸੀਗਾ, ਹੁਣ ਤਾਂ ਸਨੈਚਿੰਗ ਤੇ ਚੋਰੀਆਂ ਦੇ ਕੰਮ 'ਚ ਹੀ ਸੀਗਾ। ਇਹ ਕੁਝ ਸਾਲ ਪਹਿਲਾਂ ਸੁਨ ਸੁਨਿਆਰੇ ਦਾ ਹੀ ਕੰਮ ਕਰਦਾ ਸੀਗਾ ਤੇ ਇਹਨੂੰ ਟੈਕਨੀਕ ਸੀਗੀ, ਇਹਨੂੰ ਸੁਨਿਆਰੇ ਜਾਣਦੇ ਵੀ ਸੀਗੇ ਤੇ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੰਦਾ ਸੀ।
ਸਰ, ਇਹ ਕਿੱਥੋਂ ਫੜਿਆ ਗਿਆ ਤੇ ਮਤਲਬ ਵਪਾਰ ਕਰਦਾ ਸੀ ਸੋਨੇ ਦਾ ਪਹਿਲਾਂ?
ਇਹ ਪਹਿਲਾਂ ਸੋਨੇ ਸੁਨਿਆਰੇ ਦਾ ਕੰਮ ਕਰਦਾ ਸੀਗਾ ਜੀ।
ਕਿੱਥੇ ਕਰਦਾ ਸੀ?
ਇਹ ਆਪਣੇ ਏਰੀਆ 'ਚ ਹੀ ਜੀ, ਵਰਲਡ ਸਿਟੀ, ਵਰਲਡ ਸਿਟੀ।
ਸਰ, ਜਿਹੜੇ ਸੁਨਿਆਰੇ ਨੂੰ ਜਿਹੜੇ ਸੁਨਿਆਰੇ ਨੂੰ ਵੇਚਦਾ ਸੀ, ਉਸ ਦੇ ਉੱਤੇ ਕਾਰਵਾਈ ਹੋਈ ਕਿ ਜਿਹੜਾ ਚੋਰੀ ਦਾ ਸਮਾਨ ਦਿੰਦਾ ਸੀ?
ਹੁਣ ਅਸੀਂ ਇਹ ਤਿੰਨ ਚਾਰ ਜਣਿਆਂ ਦਾ ਸਾਨੂੰ ਪਤਾ ਚੱਲਿਆ ਕਿ ਜਿਨ੍ਹਾਂ ਨੂੰ ਵੇਚਦਾ ਸੀ, ਪਰ ਅਸੀਂ ਹੁਣ ਇਹ ਦੇਖਾਂਗੇ ਕਿ ਇਹ ਕੀ ਕਹਿ ਕੇ ਵੇਚਦਾ ਸੀਗਾ। ਪਹਿਲਾਂ ਵੀ ਜਿਵੇਂ ਕੰਮ ਕਰਦਾ ਸੀ, ਇਹਨੂੰ ਸਾਰੇ ਸੁਨਿਆਰੇ ਦਾ ਪਤਾ ਸੀ ਤੇ ਲਿੰਕ ਸੀਗੇ।
ਤੇ ਸਰ, ਅੰਮ੍ਰਿਤਸਰ 'ਚ ਹੀ ਲਿੰਕ ਸੀ ਇਹ ਜਾਂ ਬਾਹਰ?
ਅੰਮ੍ਰਿਤਸਰ, ਅੰਮ੍ਰਿਤਸਰ, ਹਾਂਜੀ।
ਅੰਮ੍ਰਿਤਸਰ 'ਚ ਲਿੰਕ ਸੀ।
ਜਿਹੜਾ ਇਹਦਾ ਦੂਸਰਾ ਸਾਥੀ, ਉਹ ਫਰਾਰ ਹੈ?
ਸਰ, ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਜਿਵੇਂ ਮੈਂ ਤੁਹਾਨੂੰ ਦੱਸਿਆ, ਕੁਝ ਖਾਸ ਤਾਂ ਪੜ੍ਹਿਆ ਨਹੀਂ, ਅੱਠਵੀਂ ਕਲਾਸ ਪੜ੍ਹਿਆ। ਇਹ ਹੈਗਾ ਚਾਲੀ ਬਿਆਲੀ ਸਾਲਾਂ ਦਾ ਮੁੰਡਾ ਹੈਗਾ ਤੇ ਪਹਿਲਾਂ ਸੁਨਿਆਰੇ ਦਾ ਕੰਮ ਕਰਦਾ ਸੀ, ਹੁਣ ਕੁਝ ਸਾਲਾਂ ਤੋਂ ਚੋਰੀਆਂ ਵਿੱਚ ਹੀ ਸੀਗਾ।
ਵਾਸ ਵਾਸੀ
ਜਿਹੜਾ ਸਰ ਇਹਦਾ ਦੂਸਰਾ ਸਾਥੀ, ਉਹ ਫਰਾਰ ਹੈ?
ਉਹ ਫਰਾਰ ਹੈ ਜੀ, ਰੂਬਲ ਫਰਾਰ ਹੈ।
ਤੇ ਵਾਸੀ ਅੰਮ੍ਰਿਤਸਰ ਦਾ ਹੀ ਹੈ?
ਵਾਸੀ ਅੰਮ੍ਰਿਤਸਰ ਦਾ। ਇਹ ਹੈਗੇ ਹੈ ਆਪਣਾ ਸ਼ਹੀਦ ਊਧਮ ਸਿੰਘ ਨਗਰ ਬੀ ਡਿਵੀਜ਼ਨ ਦੇ ਹੈਗੇ ਜੀ ਦੋਨੋਂ।
ਜਿਹੜੀ ਇਹਨਾਂ ਨੇ ਐਕਟਿਵਾ ਯੂਜ਼ ਕੀਤੀ ਸੀ ਸਨੈਚਿੰਗ ਦੇ ਵਿੱਚ, ਉਹ ਉਹ ਚੋਰੀ ਦੀ ਗਈ ਸੀ ਇਹਨਾਂ ਦੀ ਆਪਣੀ?
ਉਹ ਵੀ ਅਸੀਂ ਰਿਕਵਰ ਕਰ ਲਈ ਜੀ। ਉਹ ਅਸੀਂ ਰਿਕਵਰ ਕਰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਰਿਕਵਰ ਕੀਤੀ ਹੈ, ਉਹਦੇ ਕਾਗਜ਼ ਕੂਗਜ਼ ਦੇਖ ਰਹੇ ਹਾਂ ਜੀ।
ਸਰ, ਕੋਈ ਨਸ਼ੇ ਦਾ ਆਦੀ?
ਕੋਈ ਸਰ ਨਸ਼ੇ ਨੁਸ਼ੇ ਦਾ ਆਦੀ?
ਉਹ ਹਾਲੇ ਅਸੀਂ ਇਹਦਾ ਮੈਡੀਕਲ ਕਰਾ ਕੇ ਸਾਨੂੰ ਪਤਾ ਚੱਲੇਗਾ।
ਤੇ ਬੈਕਵਰਡ ਕੋਈ ਲਿੰਕ ਇਹਨਾਂ ਦੇ?
ਮੈਂ ਤੁਹਾਨੂੰ ਕਿ ਟੂ ਅਰਲੀ ਟੂ ਸੇ ਜੀ। ਹੁਣ ਤਾਂ ਅਸੀਂ ਕੱਲ੍ਹ ਅਰੈਸਟ ਕੀਤਾ, ਅੱਜ ਪੇਸ਼ ਕੀਤਾ, ਹੁਣ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਅਸੀਂ ਪੂਰੀ ਪੁੱਛਗਿੱਛ।
ਕੋਈ ਹਥਿਆਰ ਵੀ ਬਰਾਮਦ ਹੋਇਆ ਉਹਨਾਂ ਤੋਂ?
ਨਹੀਂ, ਫਿਲਹਾਲ ਕੋਈ ਨਹੀਂ ਹਥਿਆਰ।